ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਮੱਕੀ ਵਾਲੀਆਂ ਮੇਥੇ ਦੀਆਂ ਰੋਟੀਆਂ। ਇਹਦੇ ਲਈ ਆਪਾਂ ਜਿਹੜੇ ਮੇਥੇ ਆ, ਇਹਨਾਂ ਨੂੰ ਆਪਾਂ ਧੋ ਸਵਾਰ ਲਿਆ ਏ। ਹਰੀਆਂ ਮਿਰਚਾਂ ਲਈਆਂ, ਅਦਰਕ ਲਿਆ, ਇਹਨੂੰ ਆਪਾਂ ਪੀਸ ਲਾਂਗੇ, ਪੀਸ ਕੇ ਪਾਵਾਂਗੇ। ਇਹਨੂੰ ਆਪਾਂ ਪੀਸ ਲੈਂਦੇ ਆ। ਇਸ ਤਰੀਕੇ ਨਾਲ ਅਦਰਕ ਨੂੰ ਕੱਟ ਕੇ ਆਪਾਂ ਮਿਰਚਾਂ ਸਾਬਤ ਇਹਨਾਂ ਨੂੰ ਪੀਸ ਲੈਣਾ ਹੈ। ਇੱਧਰ ਆਪਾਂ ਮੱਕੀ ਦਾ ਆਟਾ ਲਿਆ ਏ, ਇਹਨੂੰ ਆਪਾਂ ਛਾਣ ਲੈਂਦੇ ਆ। ਮੱਕੀ ਦਾ ਆਟਾ ਆਪਾਂ ਛਾਣ ਕੇ ਹੀ ਪਾਵਾਂਗੇ, ਕਿਉਂਕਿ ਬਾਜ਼ਾਰ ਤੋਂ ਲਿਆਂਦਾ, ਇਹਦੇ ਵਿੱਚ ਕੁਝ ਹੋ ਵੀ ਸਕਦਾ ਹੈ ਮਾੜਾ ਮੋਟਾ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਜਿਹੜੇ ਮੇਥੇ ਆ, ਇਹਨਾਂ ਨੂੰ ਆਪਾਂ ਕੱਟ ਲਿਆ ਸੀ। ਹੁਣ ਆਪਾਂ ਵਿੱਚ ਇਹ ਪਾਵਾਂਗੇ। ਨਾਲ ਹੀ ਇਹਦੇ ਵਿੱਚ ਆਪਾਂ ਸੁੱਕਾ ਨੂਣ ਮਿਰਚ ਜਿਹੜਾ ਉਹ ਪਾਵਾਂਗੇ। ਇਹਦੇ ਲਈ ਆਪਾਂ ਜਿਹੜਾ ਅਦਰਕ ਮਿਰਚ ਹਰੀ ਦਾ ਪੇਸਟ ਤਿਆਰ ਕੀਤਾ ਸੀ, ਉਹ ਪਾਇਆ ਹੈ। ਅੱਧਾ ਚਮਚਾ ਆਪਾਂ ਕਾਲੀ ਮਿਰਚ ਦਾ ਪਾਇਆ ਹੈ। ਡੇਢ ਚਮਚੇ ਇੱਥੇ ਆਪਾਂ ਚਿੱਟਾ ਨਮਕ ਪਾਵਾਂਗੇ। ਇਹ ਆਪਾਂ ਜੀਰਾ ਪਾਇਆ ਇੱਕ ਚਮਚਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰ ਲੈਣੀ ਆ। ਜਿਹੜੇ ਪਿਆਜ਼ ਆ, ਉਹ ਵੀ ਆਪਾਂ ਇੱਕ ਪਿਆਜ਼ ਬਰੀਕ ਕੱਟ ਕੇ ਪਾਇਆ ਹੈ। ਇਹਦੇ ਨਾਲ, ਪਿਆਜ਼ ਨਾਲ ਜਿਹੜੇ ਆਪਣੇ ਬਹੁਤ ਵਧੀਆ ਟੇਸਟੀ ਪਰੌਂਠੇ ਬਣਦੇ ਆ, ਕਰੰਚੀ। ਮੇਰੀ ਬੇਟੀ ਬਹੁਤ ਰੌਲਾ ਪਾ ਰਹੀ ਹੈ, ਖੇਡ ਰਹੀ ਸੀਗੀ, ਉਹਦੀ ਆਵਾਜ਼ ਆ ਰਹੀ ਹੈ, ਪਲੀਜ਼ ਇਗਨੋਰ ਕਰਿਓ। ਮੱਕੀ ਦਾ ਆਟਾ ਗੁੰਨਣ ਲਈ ਆਪਾਂ ਪਾਣੀ ਜਿਹੜਾ ਗਰਮ ਲੈਣਾ ਹੈ। ਪਾਣੀ ਜਿਹੜਾ ਆਪਾਂ ਨਾਲ ਪਹਿਲਾਂ ਹੀ ਗਰਮ ਰੱਖ ਲਿਆ ਸੀਗਾ। ਹੁਣ ਆਪਾਂ ਗਰਮ ਪਾਣੀ ਦੇ ਨਾਲ ਮੱਕੀ ਦਾ ਆਟਾ ਗੁੰਨਾਂਗੇ। ਇਹਦੇ ਨਾਲ ਜਿਹੜੀ ਆਪਣੀ ਰੋਟੀ ਆ, ਬਹੁਤ ਵਧੀਆ ਸੌਫਟ ਬਣਦੀ ਹੈ। ਆਟਾ ਆਪਣਾ ਸੌਫਟ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਰੋਟੀ ਬਣਾਉਣ ਦੇ ਵਿੱਚ ਆਪਾਂ ਨੂੰ ਆਸਾਨੀ ਹੋ ਜਾਂਦੀ ਹੈ। ਜੇ ਤੁਹਾਨੂੰ ਜ਼ਿਆਦਾ ਆਟਾ ਗਰਮ ਲੱਗਦਾ, ਤੁਸੀਂ ਕੜਛੀ ਖੁਰਚਣੇ ਦੀ ਹੈਲਪ ਨਾਲ ਪਾਣੀ ਮਿਕਸ ਕਰ ਸਕਦੇ ਹੋ ਇਹਦੇ ਵਿੱਚ, ਮੱਕੀ ਦੇ ਆਟੇ ਦੇ ਵਿੱਚ। ਹੁਣ ਆਟਾ ਜਿਹੜਾ ਨਾ ਆਪਾਂ ਚੰਗੀ ਤਰ੍ਹਾਂ ਇਕੱਠਾ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ ਤਾਂ ਕਿ ਇਹ ਗਰਮ ਹੀ ਰਵੇ। ਥੋੜਾ ਥੋੜਾ ਆਪਾਂ ਨਾਲ ਨਾਲ ਉਨਾ ਉਨਾ ਪਾਣੀ ਪਾ ਕੇ ਮਸਲ ਕੇ ਰੋਟੀ ਬਣਾਵਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਇਸ ਤਰੀਕੇ ਨਾਲ ਜਿਹੜੇ ਮੱਕੀ ਦੇ ਪਰੌਂਠੇ ਜਿਹੜੇ ਆਪਣੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਆਟਾ ਇਹ ਜਿਹੜਾ ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਇਕੱਠਾ ਕਰਕੇ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ। ਇਹਦੇ ਵਿੱਚ ਤਾਂ ਹੁਣ ਮੇਥੇ ਆਮ ਹੀ ਹੁੰਦੇ ਆ। ਨਾਲੇ ਇਹ ਮੇਥੇ ਆ ਜਿਹੜੇ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਇਹਦੇ ਆਪਾਂ ਮੇਥਿਆਂ ਦੀ ਚਾਹੇ ਡੇਲੀ ਨੂੰ ਰੋਟੀ ਬਣਾ ਕੇ ਖਾ ਸਕਦੇ ਆ, ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਦੇ ਸਕਦੇ ਆ। ਮੇਥਿਆਂ ਦੀ ਰੋਟੀ ਆ ਜਿਹੜੀ ਆਪਾਂ ਚਾਹ ਨਾਲ, ਅਚਾਰ ਨਾਲ, ਦਹੀਂ ਨਾਲ ਖਾਓ, ਬਹੁਤ ਵਧੀਆ ਲੱਗਦੀ ਹੈ। ਹੁਣ ਆਪਾਂ ਇੱਧਰ ਤਵਾ ਧਰ ਦਿੱਤਾ ਹੈ, ਗੈਸ ਚਲਾ ਕੇ ਰੋਟੀ ਆਪਾਂ ਬਣਾਉਣ ਦੀ ਤਿਆਰੀ ਕਰਦੇ ਹਾਂ। ਅੱਜ ਜਿਹੜੀ ਮੇਥਿਆਂ ਦੀ ਰੋਟੀ ਆ, ਆਪਾਂ ਤਿੰਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ।
ਪਹਿਲਾ ਤਰੀਕਾ ਜਿਹੜਾ ਇਹ ਆਪਾਂ ਹੱਥ ਤੇ ਬਣਾਵਾਂਗੇ ਰੋਟੀ। ਆਟੇ ਨੂੰ ਆਪਾਂ ਥੋੜ੍ਹਾ ਪਾਣੀ ਪਾ ਕੇ ਉਨਾ ਹੀ ਮਸਲਣਾ ਹੈ, ਨਾਲ ਦੀ ਨਾਲ ਮਸਲ ਮਸਲ ਕੇ ਆਪਾਂ ਆਟਾ ਤਿਆਰ ਕਰਕੇ ਰੋਟੀ ਬਣਾਵਾਂਗੇ। ਜਿੰਨਾ ਆਪਣਾ ਆਟਾ ਵਧੀਆ ਸੌਫਟ ਹੋਊਗਾ, ਮੁਲਾਇਮ ਹੋਊਗਾ, ਉਨੀ ਆਪਣੀ ਵਧੀਆ ਰੋਟੀ ਬਣੂਗੀ। ਇਸ ਤਰੀਕੇ ਨਾਲ ਆਪਾਂ ਹਥੇਲੀ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲੈਣਾ ਹੈ। ਹੁਣ ਆਪਾਂ ਇੱਕ ਪੇੜਾ ਲੈ ਕੇ ਇਹਨੂੰ ਹੱਥ 'ਤੇ ਆਪਾਂ ਰੋਟੀ ਬਣਾਵਾਂਗੇ। ਪਾਣੀ ਦਾ ਹੱਥ ਲਗਾ ਕੇ ਇਹਨੂੰ ਆਪਾਂ ਥਪਥਪੀ ਕਰਕੇ ਇਸ ਤਰੀਕੇ ਨਾਲ ਆਪਾਂ ਰੋਟੀ ਤਿਆਰ ਕਰਾਂਗੇ। ਇਹ ਪਹਿਲਾ ਤਰੀਕਾ ਹੈ। ਇਸ ਤਰੀਕੇ ਨਾਲ ਆਮ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਬਣਾਈ ਜਾਂਦੀ ਹੈ। ਜਿੱਥੇ ਕਰੈਕਸ ਲੱਗਦੇ ਉਹ ਆਪਾਂ ਇਸ ਤਰੀਕੇ ਨਾਲ ਠੀਕ ਕਰ ਸਕਦੇ ਹਾਂ। ਆਟਾ ਜਿਹੜਾ ਆਪਾਂ ਇਸ ਤਰੀਕੇ ਨਾਲ ਮਸਲਣਾ ਹੀ। ਹੁਣ ਆਪਾਂ ਇਹਨੂੰ ਪੇੜਾ ਕਰ ਲਾਂਗੇ। ਦੂਸਰੇ ਤਰੀਕੇ ਨਾਲ ਮੈਂ ਤੁਹਾਨੂੰ ਰੋਟੀ ਬਣਾ ਕੇ ਦੱਸਾਂਗੀ। ਇਹ ਆਪਾਂ ਲਿਫਾਫੇ 'ਤੇ ਬਣਾਵਾਂਗੇ। ਲਿਫਾਫੇ 'ਤੇ ਆਪਾਂ ਪਹਿਲਾਂ ਤੇਲ ਘਿਓ ਲਗਾ ਲੈਣਾ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਹੱਥ ਨਾਲ ਹੀ ਥਪਥਪੀ ਕਰਕੇ ਰੋਟੀ ਨੂੰ ਵਧਾਵਾਂਗੇ। ਬਹੁਤ ਵਧੀਆ ਆਪਣੀ ਇਸ ਤਰੀਕੇ ਨਾਲ ਵੀ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਆਸਾਨੀ ਨਾਲ। ਜਦੋਂ ਆਪਾਂ ਨੂੰ ਮੱਕੀ ਦੀ ਰੋਟੀ ਬਣਾਉਣੀ ਆ ਜਾਂਦੀ ਹੈ, ਫਿਰ ਆਪਣਾ ਦਿਲ ਕਰਦਾ ਚਾਹੇ ਆਪਾਂ ਡੇਲੀ ਬਣਾ ਕੇ ਖਾਓ, ਕੋਈ ਆਪਾਂ ਨੂੰ ਮੁਸ਼ਕਲ ਨਹੀਂ ਲੱਗਦੀ ਹੈਗੀ। ਬਹੁਤ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਕਿਸੇ ਨੇ ਵੀ ਇਸ ਤਰੀਕੇ ਨਾਲ ਨਹੀਂ ਟਰਾਈ ਕੀਤੀ ਤਾਂ ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤਿੰਨ ਤਰੀਕੇ ਨਾਲ ਤੁਹਾਨੂੰ ਮੈਂ ਦੱਸਾਂਗੀ। ਬਹੁਤ ਹੀ ਵਧੀਆ ਆਪਣੀ ਮੱਕੀ ਦੀ ਰੋਟੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਆਸਾਨ। ਇਹ ਵੀ ਆਪਾਂ ਤਵੇ ਦੇ ਉੱਪਰ ਪਾ ਦਿੱਤੀ ਹੈ। ਇਸ ਤਰੀਕੇ ਨਾਲ ਆਪਾਂ ਆਟਾ ਹੱਥ ਨਾਲ ਹਥੇਲੀ ਨਾਲ ਮਸਲ ਕੇ ਇਹਦਾ ਪੇੜਾ ਬਣਾ ਕੇ ਰੋਟੀ ਬਣਾ ਕੇ ਤਿਆਰ ਕਰਨੀ ਹੈ। ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈ। ਜਿਹਨੇ ਕਦੀ ਪਹਿਲਾਂ ਨਹੀਂ ਬਣਾਈ, ਜਿਹੜੇ ਸਟੂਡੈਂਟ ਹੁੰਦੇ ਉਹਨਾਂ ਲਈ ਬਹੁਤ ਮੁਸ਼ਕਲ ਹੁੰਦੀ ਹੈ, ਉਹ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਣ, ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ ਬਹੁਤ ਹੀ ਆਸਾਨੀ ਨਾਲ। ਆਪਾਂ ਨੀਚੇ ਜਿਹੜਾ ਲਿਫਾਫਾ ਉਹਦੇ 'ਤੇ ਆਪਾਂ ਘਿਓ ਲਾ ਲਾਂਗੇ, ਇਹਨੂੰ ਚੰਗੀ ਤਰ੍ਹਾਂ ਗਰੀਸ ਕਰ ਲਾਂਗੇ। ਇਸ ਤਰੀਕੇ ਨਾਲ ਆਪਾਂ ਥਪਥਪੀ ਕਰਕੇ ਬਣਾਵਾਂਗੇ। ਬਹੁਤ ਜ਼ਿਆਦਾ ਵਧੀਆ ਹੱਥਾਂ ਨਾਲ ਹੀ ਇਹਨੂੰ ਵਧਾ ਲਓ ਤੇ ਬਹੁਤ ਹੀ ਵਧੀਆ ਆਪਣੀ ਜਿਹੜੀ ਰੋਟੀ ਆ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਆਸਾਨੀ ਨਾਲ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਮਿੰਟੋ ਮਿੰਟ ਜਿਹੜੀ ਰੋਟੀ ਬਣ ਜਾਂਦੀ ਹੈ ਆਪਣੀ, ਕੋਈ ਮੁਸ਼ਕਲ ਨਹੀਂ ਹੈਗੀ। ਦੋਨੋਂ ਸਾਈਡ ਆਪਾਂ ਘਿਓ ਲਾ ਕੇ ਇਹਨੂੰ ਬਣਾ ਲਾਂਗੇ ਤੇ ਬਹੁਤ ਵਧੀਆ ਆਪਣੀ ਜਿਹੜੀ ਰੋਟੀ ਆ ਬਣ ਕੇ ਤਿਆਰ ਹੋਈ ਹੈ ਮੱਕੀ ਦੀ। ਤੁਸੀਂ ਵੀ ਦੇਖੋ ਕਿੰਨੀ ਵਧੀਆ ਰੋਟੀ ਬਣੀ ਹੈ ਜੀ।
ਹੁਣ ਆਪਾਂ ਤੀਸਰਾ ਤਰੀਕਾ ਜਿਹੜਾ ਤੁਹਾਨੂੰ ਉਹ ਦੱਸਾਂਗੇ, ਉਹ ਵੀ ਬਹੁਤ ਆਸਾਨ ਆ ਜੀ। ਉਸ ਤਰੀਕੇ ਨਾਲ ਵੀ ਤੁਸੀਂ ਬਣਾ ਕੇ ਦੇਖਿਓ। ਜਿਹੜਾ ਤਰੀਕਾ ਤੁਹਾਨੂੰ ਚੰਗਾ ਲੱਗਦਾ, ਉਸੇ ਤਰੀਕੇ ਨਾਲ ਤੁਸੀਂ ਰੋਟੀ ਬਣਾ ਕੇ ਤਿਆਰ ਕਰ ਸਕਦੇ ਆ। ਲਿਫਾਫੇ 'ਤੇ ਆਪਾਂ ਚੰਗੀ ਤਰ੍ਹਾਂ ਘਿਓ ਲਾ ਲੈਣਾ, ਉਹਦੇ ਉੱਪਰ ਆਪਾਂ ਪੇੜਾ ਰੱਖ ਕੇ ਲਿਫਾਫੇ ਨੂੰ ਫੋਲਡ ਕਰਕੇ ਉੱਪਰੋਂ ਆਪਾਂ ਵੇਲਣੇ ਨਾਲ ਵੇਲ ਕੇ ਇਹਨੂੰ ਰੋਟੀ ਬਣਾ ਸਕਦੇ ਹਾਂ। ਬਹੁਤ ਹੀ ਵਧੀਆ ਇਸ ਤਰੀਕੇ ਨਾਲ ਵੀ ਆਸਾਨ ਤਰੀਕੇ ਨਾਲ ਆਪਾਂ ਰੋਟੀ ਬਣ ਕੇ ਤਿਆਰ ਹੋ ਜਾਂਦੀ ਹੈ। ਜਿਹੜਾ ਵੀ ਤਰੀਕਾ ਤੁਹਾਨੂੰ ਵਧੀਆ ਲੱਗਦਾ, ਉਸੇ ਤਰੀਕੇ ਨਾਲ ਤੁਸੀਂ ਰੋਟੀ ਬਣਾ ਕੇ ਦੇਖਿਓ। ਤਿੰਨ ਤਰੀਕੇ ਨਾਲ ਆਪਾਂ ਤੁਹਾਨੂੰ ਦੱਸੀ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਦੇ ਲਈ। ਆਪਣੀਆਂ ਜਿਹੜੇ ਮੱਕੀ ਦੀਆਂ ਰੋਟੀਆਂ ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ। ਇਹਨੂੰ ਆਪਾਂ ਮੱਖਣ ਦੇ ਨਾਲ, ਅੰਬ ਦਾ ਅਚਾਰ, ਦਹੀਂ ਤੇ ਲੱਸੀ ਦੇ ਨਾਲ ਆਪਾਂ ਲਿਆ ਸੀਗਾ। ਨਾਲ ਆਪਾਂ ਹਰੀ ਮਿਰਚ ਲਈ ਸੀਗੀ। ਬਹੁਤ ਟੇਸਟੀ ਬਣੀ ਸੀਗੀ। ਚਲੋ ਜੀ, ਫਿਰ ਆਪਾਂ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।